ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip Lachhman Sahota ਤੇ ਲੰਬੇ ਸਮੇਂ ਬਾਅਦ ਅੱਜ ਆਪ ਸਭ ਨਾਲ, ਜਿੰਨੇ ਵੀ ਪੁਰਾਣੇ ਸਰੋਤੇ ਉਹਨਾਂ ਨਾਲ ਮੁਖਾਤਬ ਹੋ ਰਹੇ ਹਾਂ। ਮਾਫੀ ਚਾਹੁੰਦੇ ਹਾਂ, ਬਹੁਤ ਸਾਰੇ ਰੁਝੇਵਿਆਂ ਦੇ ਕਰਕੇ ਲਗਾਤਾਰ ਆਪ ਜੀ ਨਾਲ ਤਾਲਮੇਲ ਨਹੀਂ ਬਣਾ ਸਕੇ, ਪਰ ਅੱਜ ਦੀ ਵੀਡੀਓ ਨੇ, ਅੱਜ ਦੀਆਂ ਕੁਝ ਘਟਨਾਵਾਂ ਜਿਹੜੀਆਂ ਪਿਛਲੇ ਕਈ ਦਿਨਾਂ ਤੋਂ ਵਾਪਰੀ ਹੈ, ਉਸ ਨੇ ਮਜਬੂਰ ਕਰ ਦਿੱਤਾ ਕਿ ਜਲਦ ਤੋਂ ਜਲਦ ਅੱਜ ਹੀ ਇਸ ਜੋ ਘਟਨਾ ਵਾਪਰੀ ਹੈ ਪੰਜਾਬ ਦੇ ਵਿੱਚ ਪਿਛਲੇ ਦਿਨ, ਇੱਕ ਦੋ ਟਰੱਕ ਡਰਾਈਵਰ ਵੀਰਾਂ ਦੀ ਸੁਸਾਈਡ ਦੀ ਜੋ ਮੰਦਭਾਗੀ ਘਟਨਾ ਵਾਪਰੀ ਹੈ ਪਾਤੜਾਂ ਦੇ ਨਿਆਲ ਪਿੰਡ ਦੇ ਵਿੱਚ, ਉਸ ਨੇ ਮੈਨੂੰ ਅੱਜ ਕੈਮਰੇ ਤੇ ਆਉਣ ਲਈ ਮਜਬੂਰ ਕਰ ਦਿੱਤਾ। ਨਿਆਲ ਪਿੰਡ ਡਿਸਟ੍ਰਿਕਟ ਸੰਗਰੂਰ ਦੇ ਦਿੜਬਾ ਹਲਕੇ ਦਾ ਪਿੰਡ ਹੈ ਤੇ ਔਰ ਇੱਕ ਪਾਸੇ ਦਿੜਬਾ, ਦੂਸਰੇ ਪਾਸੇ ਪਾਤੜਾਂ ਹੈ। ਮੇਨ ਰੋਡ ਦੇ ਉੱਤੇ ਇਹ ਪਿੰਡ ਤੇ ਜਿੱਥੇ ਦੇ ਦੋ ਵੀਰ ਜਿਹੜੇ ਕਿ ਡਰਾਈਵਰ ਸਨ ਤੇ ਜਿਹੜੇ ਬਾਹਰ ਗੱਡੀ ਲੈ ਕੇ ਗਏ ਸੀ, ਇੱਕ ਪੁਲਿਸ ਮੁਲਾਜ਼ਮ ਜੋ ਜਿਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ, ਲੇਟੈਸਟ ਵੀਡੀਓ ਦੇ ਵਿੱਚ ਜਿਹੜੇ ਵਰਸ਼ਨ ਆਇਆ ਕਿ ਉੱਥੋਂ ਦੀ ਜਿਹੜੀ ਹੈ ਪਾਤੜਾਂ ਦੀ ਟਰੱਕ ਯੂਨੀਅਨ ਹੈ ਸ਼ਾਇਦ, ਉਸ ਨੇ ਸਟ੍ਰਾਈਕ ਕਰ ਦਿੱਤੀ ਉਸ ਵੀਰ ਦੇ ਹੱਕ ਦੇ ਵਿੱਚ ਤੇ ਉਹਨਾਂ ਨੇ ਸੜਕ ਬੰਦ ਕਰਕੇ ਇਹ ਗੱਲ ਮੰਗ ਕੀਤੀ ਹੈ ਪ੍ਰਸ਼ਾਸਨ ਤੋਂ ਕਿ ਤਤਕਾਲੀ ਉਸ ਡਰਾਈਵਰ ਮਾਲਕ ਨੂੰ, ਟਰੱਕ ਮਾਲਕ ਨੂੰ, ਜਿਹੜਾ ਕਿ ਇੱਕ ਪੁਲਿਸ ਮੁਲਾਜ਼ਮ ਹੈ, ਜਿਸ ਤਰ੍ਹਾਂ ਦੱਸਿਆ ਡਰਾਈਵਰ ਵੀਰਾਂ ਨੇ ਕਿ ਉਹ ਸੀਆਈਡੀ ਦੇ ਵਿੱਚ ਇੰਸਪੈਕਟਰ ਹੈ ਔਰ ਲਗਾਤਾਰ ਉਹ ਪਿਛਲੇ ਲੰਬੇ ਸਮੇਂ ਤੋਂ ਪਹਿਲਾਂ ਵੀ ਜਿਵੇਂ ਉਹਨਾਂ ਨੂੰ ਪਤਾ ਲੱਗਿਆ ਵਿੱਚੋਂ ਪੜਤਾਲ ਕਰਕੇ ਕਿ ਉਹ ਆਪਣੇ ਕੁਝ ਸਾਥੀਆਂ ਨਾਲ ਰਲ ਕੇ ਡਰਾਈਵਰ ਰੱਖ ਲੈਂਦਾ ਤੇ ਉਹਨਾਂ ਡਰਾਈਵਰਾਂ ਨੂੰ ਬਣਦੀ ਤਨਖਾਹ ਨਹੀਂ ਦਿੰਦਾ ਤੇ ਉਹਨਾਂ ਨੂੰ ਡਰਾਉਂਦਾ ਧਮਕਾਉਂਦਾ ਕਿ ਮੈਂ ਤੁਹਾਡੇ ਤੇ ਨਸ਼ੇ ਦੇ ਪਰਚੇ ਵੀ ਪਾ ਦੂੰਗਾ। ਔਰ ਦੋ ਪਿੰਡ ਨਾਲ ਦੇ ਪਿੰਡਾਂ ਦੇ, ਜਿਵੇਂ ਕੈਮਰਾਮੈਨ ਕਹਿ ਰਹੇ ਨੇ ਕਿ ਨਾਲ ਦੇ ਪਿੰਡਾਂ ਦੇ ਦੋ ਟਰੱਕ ਡਰਾਈਵਰਾਂ ਦੀਆਂ ਪਹਿਲਾਂ ਵੀ ਉਹਨੂੰ ਉਸੇ ਪੁਲਿਸ ਮੁਲਾਜ਼ਮ ਟਰੱਕ ਮਾਲਕ ਨੇ ਜਿਹੜਾ ਹੈ ਦੋ ਬੰਦਿਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਾਏ ਨੇ। ਉਹ ਅੱਜ ਕੈਮਰੇ ਤੇ ਆਉਣ ਨੂੰ ਤਿਆਰ ਆ ਤੇ ਬਹੁਤ ਸਾਰੇ ਹੋਰ ਵੀ ਡਰਾਈਵਰ ਜਿਹੜੇ ਭਰਾ ਨੇ। ਦੇਖੋ ਦੋਸਤੋ, ਗੱਲ ਦੁੱਖ ਦੀ ਗੱਲ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਸਾਡੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਬੜੇ ਫਖਰ ਨਾਲ ਕਹਿੰਦੇ ਆ ਕਿ ਅਸੀਂ ਮਜ਼ਦੂਰਾਂ ਦੇ, ਗਰੀਬਾਂ ਦੇ ਹਮਾਇਤੀ ਹਾਂ, ਸਮੁੱਚੇ ਸਰਕਾਰ ਦੇ ਐਮਐਲਏ ਸਾਹਿਬਾਨ ਇਹ ਗੱਲ ਕਹਿੰਦੇ ਆ, ਮੰਤਰੀ ਸਾਹਿਬਾਨ, ਪਰ ਕੀ ਉਹਨਾਂ ਨੂੰ ਪਾਤੜਾਂ ਦਿੜਬੇ ਦਾ ਜਿਹੜਾ ਜਿਹੜਾ ਸਾਡੇ ਵਿੱਤ ਮੰਤਰੀ ਸਰਦਾਰ ਬਲਵੀਰ ਸਿੰਘ ਚੀਮਾ ਜੀ, ਸੌਰੀ ਹਰਪਾਲ ਸਿੰਘ ਚੀਮਾ ਦਾ ਹਲਕਾ ਹੈ ਉਹਨਾਂ ਦਾ, ਉਸ ਹਲਕੇ ਦੇ ਇੱਕ ਦੋ ਦੋ ਜਿਹੜੇ ਹੈ ਗਰੀਬ ਪਰਿਵਾਰਾਂ ਦੇ ਡਰਾਈਵਰ ਜਿਹੜੇ ਰੋ ਰੋ ਕੇ ਦੱਸ ਰਹੇ ਨੇ ਆਪਣੀ ਹਾਲ ਕਹਾਣੀ ਕਿ ਇੱਕ ਤਾਂ ਸਾਨੂੰ ਕੁੱਟਿਆ ਬਹੁਤ ਜ਼ਿਆਦਾ, ਉਲਟਾ ਸਾਨੂੰ ਤੇ ਇਹ ਵੀ ਕਿਹਾ ਕਿ ਤੁਹਾਡੇ ਤੇ ਪਰਚੇ ਪਾ ਦਿਆਂਗੇ ਚਿੱਟੇ ਦੇ, ਤੁਹਾਡੇ ਤੇ ਗੋਲੀਆਂ ਦੇ ਨਸ਼ਿਆਂ ਦੇ ਪਰਚੇ ਪਾ ਕੇ ਤੁਹਾਨੂੰ ਅੰਦਰ ਤੁੰਨ ਦਿਆਂਗੇ, ਪੈਸੇ ਦਿਓ। ਬੇਹੱਦ ਜ਼ਿਆਦਾ ਉਹਨਾਂ ਨਾਲ ਤਸ਼ੱਦਦ ਹੋਇਆ ਜਿਸ ਦੀ ਉਹ ਤਾਬ ਨਾ ਝੱਲੀ ਤੇ ਉਲਟਾ ਉਹਨਾਂ ਨੇ ਬੁਲਾ ਕੇ ਚਾਰ ਬੰਦੇ ਸਹਿਮਤੀ ਵੀ ਦਿੱਤੀ ਕਿ ਤੁਹਾਨੂੰ ਦਸ ਦਿਨਾਂ ਨੂੰ ਪੈਸੇ ਦੇ ਦਿੱਤੇ ਜਾਣੇ। ਪਰ ਉਹ ਜਿਹੜਾ ਸੀਗਾ ਪੁਲਿਸ ਮੁਲਾਜ਼ਮ ਨੂੰ ਇੰਨਾ ਕੁ ਨਸ਼ਾ ਚੜਿਆ ਹੋਇਆ ਸੀ ਆਪਦੀ ਵਰਦੀ ਦਾ, ਅਬ ਜੋ ਕਿਉਂਕਿ ਜਿਸ ਬੰਦੇ ਨੂੰ ਪਹਿਲਾਂ ਹੀ ਮੂੰਹ ਪੈ ਜੇ ਉਹ ਇਹ ਗੱਲਾਂ ਕਰਦਾ ਗਾ। ਔਰ ਸਾਥੀਓ, ਇਹ ਇਕੱਲੀ ਇੱਕ ਘਟਨਾ ਨਹੀਂ ਹੈ ਕਿ ਕਿਸੇ ਡਰਾਈਵਰ ਨਾਲ ਇਸ ਤਰ੍ਹਾਂ ਹੁੰਦਾ, ਇਹ ਅਕਸਰ ਹੀ ਹੁੰਦਾ ਡਰਾਈਵਰਾਂ ਕੰਡਕਟਰਾਂ ਨਾਲ, ਜਿਹੜੇ ਵਿਚਾਰੇ ਸਹਿ ਜਾਂਦੇ ਨੇ ਤੇ ਉਹ ਹੋਰ ਜ਼ੁਲਮ ਕਰਨ ਵਾਲਿਆਂ ਨੂੰ ਤਰਜੀਹ ਦਿੰਦੇ ਨੇ। ਮੈਂ ਪਰਸੋਂ ਜਾ ਰਿਹਾ ਸੀਗਾ, ਸੌਰੀ ਕੱਲ ਮੈਂ ਸ਼ਾਮ ਨੂੰ ਸਕੂਲ ਟਾਈਮ ਤੋਂ ਬਾਅਦ ਮੈਨੂੰ ਭਗਤੇ ਨਾਲ ਭਗਤੇ ਬਾਜਾਖਾਨਾ ਭਦੌੜ ਤੋਂ ਬਾਜਾਖਾਨਾ ਜਾਣ ਦਾ ਮੌਕਾ ਮਿਲਿਆ। ਸਕੂਲ ਟਾਈਮ ਤੋਂ ਬਾਅਦ ਮੈਂ ਉੱਥੇ ਗਿਆ ਤਾਂ ਰਸਤੇ ਦੇ ਵਿੱਚ ਇੱਕ ਨੌਜਵਾਨ ਨੇ ਟਿਕਟ ਨਾ ਕਟਾਈ। ਉਸ ਡਰਾਈਵਰ ਕੰਡਕਟਰ ਨੇ, ਅਸੀਂ ਨਾਲ ਬੈਠੇ ਸੀ, ਸਾਡੀਆਂ ਟਿਕਟਾਂ ਕੱਟੀਆਂ, ਉਹਨਾਂ ਨੇ ਕਿਹਾ ਭਾਈ ਟਿਕਟਾਂ ਕਟਾਓ। ਕਈ ਵਾਰੀ ਨਹੀਂ ਧਿਆਨ ਚ ਰਹਿੰਦਾ ਕੋਈ ਜਿਹੜੀ ਸਵਾਰੀ ਹੈ, ਉਹ ਮੁੰਡਾ ਇੱਕ ਪਰੇ ਜੇ ਬੈਠ ਕੇ ਮੂੰਹ ਪਾਸੇ ਬੈਠ ਗਿਆ ਤੇ ਉਹਨੇ ਟਿਕਟ ਨਹੀਂ ਕਟਾਈ। ਉਹ ਥੋੜੇ ਟਾਈਮ ਬਾਅਦ ਚੈੱਕਰ ਆ ਗਿਆ, ਚੈੱਕਰ ਨੇ ਕਿਹਾ, ਉਹ ਕਹਿੰਦੇ ਹਾਂਜੀ ਮੈਂ ਟਿਕਟਾਂ ਕੱਟੀਆਂ ਦੇਖ ਲਓ। ਤੇ ਇੱਕ ਨੂੰ ਪੁੱਛਿਆ, ਉਹ ਕਹਿੰਦਾ ਜੀ, ਉਹ ਪਰੇ ਨੂੰ ਫਿਰ ਵੀ ਪਰੇ ਨੂੰ ਝਾਕੀ ਜਾਂਦਾ ਸੀ ਮੁੰਡਾ ਸੀਸੇ ਰਾਹੀਂ। ਤਾਂ ਉਸ ਨੂੰ ਪੁੱਛਿਆ ਵੀ ਲਿਆ ਟਿਕਟ, ਉਹਨੇ ਟਿਕਟ ਨਹੀਂ ਕਟਾਈ। ਤਾਂ ਉਸ ਨੇ ਉਸ ਨੂੰ ਪੰਜ ਸੌ ਰੁਪਏ ਜੁਰਮਾਨਾ ਪਾਉਣ ਦੀ ਗੱਲ ਕੀਤੀ। ਤਾਂ ਮੈਂ ਉਸ ਨੂੰ ਕਿਹਾ ਵੀ ਨਹੀਂ ਜੀ ਪੰਜ ਸੌ ਨਾ ਯਾਰ, ਗਰੀਬ ਬੰਦਾ ਕਿਸੇ ਹੋਟਲ ਤੇ ਲੱਗਿਆ, ਰਾਜਸਥਾਨੀ ਹੋਏ। ਚਲੋ ਉਹਨੇ ਪੰਜ ਸੌ ਦਾ ਨੋਟ ਫੜਾਤਾ ਤਾਂ ਉਹ ਕਹਿ ਕਹਾ ਕੇ ਅਸੀਂ ਤਿੰਨ ਸੌ ਰੁਪਏ ਦੋ ਸੌ ਰੁਪਏ ਉਹਨੂੰ ਵਾਪਸ ਕਰਵਾਤਾ। ਪਰ ਉਹੀ ਜਿਹੜੇ ਚੈੱਕਰ ਸੀ ਇੱਕ ਹਜ਼ਾਰ ਰੁਪਏ ਦੀਆਂ ਟਿਕਟਾਂ ਫਾਈਨ ਆ ਜਿਹੜਾ ਉਹ ਕੰਡਕਟਰ ਨੂੰ ਵੀ ਪਾ ਗਏ। ਕੰਡਕਟਰ ਵਿਚਾਰਾ ਰੋਂਦਾ ਫਿਰੇ, ਉਹ ਕਹਿੰਦਾ ਸਾਲੇ ਤੂੰ ਤੂੰ ਟਿਕਟ ਨਹੀਂ ਕਟਾਈ ਤਾਂ ਇੱਕ ਹਜ਼ਾਰ ਰੁਪਏ, ਤੈਨੂੰ ਤਿੰਨ ਸੌ ਰੁਪਇਆ ਫਾਈਨ ਪਾਇਆ, ਮੈਨੂੰ ਇੱਕ ਹਜ਼ਾਰ ਪਾਇਆ। ਉਹ ਕਹਿੰਦਾ ਜੀ ਮੈਂ ਵੀਹ ਸਾਲ ਤੋਂ ਕੰਮ ਕਰ ਰਿਹਾ, ਮੇਰੇ ਮਾਲਕ ਨੇ ਮੇਰੀ ਗੱਲ ਨਹੀਂ ਸੁਣੀ, ਕੱਲ ਤੋਂ ਮੈਂ ਇਸ ਗੱਡੀ ਤੇ ਕੰਮ ਤੇ ਨਹੀਂ ਆਉਂਗਾ। ਤਾਂ ਇਸ ਤਰ੍ਹਾਂ ਜਿੱਥੇ ਫਾਈਨ ਪੈਂਦੇ ਨੇ ਇਹਨਾਂ ਦੇ ਨਾਲ ਗੁੰਡਾ ਸਟਾਫ ਹੁੰਦਾਗਾ। ਪਹਿਲੀ ਗੱਲ, ਜਿਸ ਤਰ੍ਹਾਂ ਅੱਜ ਦੋਸਤੋ ਵਧਾਈਆਂ ਉਹਨਾਂ ਟਰੱਕ ਡਰਾਈਵਰਾਂ ਨੂੰ ਜਿਹੜੇ ਸੜਕ ਤੇ ਆਏ ਆ, ਤੇ ਲਾਹਨਤ ਆ ਪੂਰੇ ਪੰਜਾਬ ਦੀਆਂ ਟਰੱਕ ਡਰਾਈਵਰਾਂ ਦੀ ਯੂਨੀਅਨਾਂ ਦੇ ਆਗੂਆਂ ਨੂੰ ਜਿਨ੍ਹਾਂ ਨੇ ਹੁਣ ਤੱਕ ਸਟ੍ਰਾਈਕ ਨਹੀਂ ਕੀਤੀ, ਜਿਨ੍ਹਾਂ ਨੇ ਹੁਣ ਤੱਕ ਸਟ੍ਰਾਈਕ ਨਹੀਂ ਕੀਤੀ। ਕੱਲ ਨੂੰ ਸਟ੍ਰਾਈਕ ਹੋਣੀ ਚਾਹੀਦੀ ਆ, ਆਲ ਇੰਡੀਆ ਟਰੱਕ ਡਰਾਈਵਰਾਂ ਦੀ ਹੋਣੀ ਚਾਹੀਦੀ। ਟਰੱਕ ਡਰਾਈਵਰ ਜਿੰਨੇ ਵੀ ਨੇ, ਜਿੰਨੀ ਟਰਾਂਸਪੋਰਟਰਾਂ, ਮੈਂ ਤਾਂ ਇੱਥੋਂ ਤੱਕ ਕਹੂੰ ਕਿ ਬੱਸ ਡਰਾਈਵਰਾਂ ਨੂੰ ਵੀ, ਹੋਰ ਜਿੰਨੇ ਵੀ ਕਮਰਸ਼ੀਅਲ ਵਹੀਕਲ ਨੇ, ਜਿਹੜੇ ਲੋਕ ਡਰਾਈਵਰੀ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਹੀ ਸਟ੍ਰਾਈਕ ਕਰਕੇ ਉਹਨਾਂ ਦੇ ਹੱਕ 'ਚ ਆਉਣਾ ਚਾਹੀਦਾ ਤੇ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ। ਤੇ ਇਹਨਾਂ ਜ਼ਾਲਮ ਮਾਲਕਾਂ ਨੂੰ ਜਿਨ੍ਹਾਂ ਦੇ ਸਿਰ ਤੇ ਇਹਨਾਂ ਦੀਆਂ ਟਰਾਂਸਪੋਰਟਰਾਂ ਚੱਲਦੀਆਂ ਨੇ, ਜਿਨ੍ਹਾਂ ਦੇ ਸਿਰ ਤੇ ਇਹਨਾਂ ਦੀਆਂ ਕੋਠੀਆਂ ਬਣੀਆਂ ਹੋਈਆਂ, ਉਹ ਵਿਚਾਰੇ ਭੋਲੇ ਭਾਲੇ ਡਰਾਈਵਰ ਉਹਨਾਂ ਨੇ ਆਪਦੀਆਂ ਜਵਾਨੀਆਂ ਗਾਲ ਲਈਆਂ ਨਸ਼ੇ ਲਾ ਲਾ ਕੇ, ਤੇ ਹੁਣ ਇਹਨਾਂ ਦੇ ਬੱਚਿਆਂ ਨੂੰ ਪਾਲ ਰਹੇ ਨੇ ਤੇ ਇਹਨਾਂ ਦੀਆਂ ਟਰਾਂਸਪੋਰਟਾਂ ਵੱਡੀਆਂ ਕਰਦੇ ਆ ਰਹੇ ਨੇ। ਤੇ ਉਹ ਇੱਕ ਰਤਾ ਭਰ ਵੀ ਇੱਕ ਗਲਤੀ ਤੇ ਤਰਸ ਨਹੀਂ ਖਾਂਦੇ। ਜਦੋਂ ਭਰੀ ਭਰਾਈ ਗੱਡੀ ਪਲਟ ਜਾਂਦੀ ਆ, ਜਦੋਂ ਗੱਡੀ ਦੇ ਜਿਵੇਂ ਕੱਲ ਇੱਕ ਡਰਾਈਵਰ ਨੇ ਅੱਜ ਵੀ ਕਿਹਾ ਕਿ ਸੁੱਤੇ ਪਿਆਂ ਤੋਂ ਗੱਡੀਆਂ ਦੇ ਟਾਇਰ ਲਾਹ ਲੈਤੇ ਜਾਂਦੇ ਨੇ, ਧੱਕੇ ਨਾਲ ਸਾਥੋਂ ਫੜ ਕੇ ਪੈਸੇ ਲੁੱਟ ਲੈਤੇ ਜਾਂਦੇ ਨੇ, ਤਾਂ ਫਿਰ ਯਾਰ ਚੋਰੀ ਵੀ ਹੋ ਸਕਦੀ ਹੈ। ਥੱਕੇ ਟੁੱਟੇ ਡਰਾਈਵਰ ਨੂੰ ਕਿਤੇ ਨੀਂਦ ਆ ਗਈ, ਸੱਠ ਪੈਂਹਠ ਹਜ਼ਾਰ ਰੁਪਇਆ ਕੱਢ ਕੇ ਲੈ ਗਏ ਚੋਰੀ ਕਰਕੇ। ਉਹ ਮੰਨਦੇ ਆ, ਫਿਰ ਵੀ ਉਹਨਾਂ ਨੇ ਕਿਹਾ ਵੀ ਬਾਈ ਅਸੀਂ ਤੁਹਾਡੇ ਪੈਸੇ ਹੌਲੀ ਹੌਲੀ ਕਰਕੇ ਲਾਹ ਦਿਆਂਗੇ, ਅਤੀ ਗਰੀਬ ਪਰਿਵਾਰਾਂ ਦੇ ਬੰਦੇ। ਪਰ ਇਹ ਜ਼ਾਲਮ ਲੋਕ ਨਹੀਂ ਮੰਨੇ ਤੇ ਉਹਨਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ, ਜਿਹਦੇ ਵਿੱਚ ਉਹਨਾਂ ਨੇ ਚੱਕ ਕੇ ਅਖੀਰ ਸੁਸਾਈਡ ਕਰ ਲਿਆ ਤੇ ਲਾਈਵ ਸੁਸਾਈਡ ਕੀਤਾ ਉਹਨਾਂ ਨੇ। ਕਿੱਡੀ ਦੁੱਖ ਦੀ ਗੱਲ ਆ, ਕਿੱਡੀ ਵੇਦਨਾ ਦੀ ਗੱਲ ਆ। ਕੋਈ ਸਮਾਂ ਸੀ ਜਦੋਂ ਸਾਡੇ ਕਿਸਾਨ ਜੰਗੀਰਦਾਰਾਂ ਦੇ ਖੇਤਾਂ 'ਚ ਰੁਲਦੇ ਤੇ ਖੇਤ ਦੇ ਵਿੱਚੋਂ ਵਾਢੀ ਕਰਕੇ ਕਿਸੇ ਕਿਸਾਨ ਨੇ ਐਸੇ ਤਰ੍ਹਾਂ ਅਨਾਜ ਰੱਖਿਆ ਹੁੰਦਾ ਤੇ ਉਹ ਅਨਾਜ ਰਾਤ ਨੂੰ ਚੋਰੀ ਹੋ ਜਾਂਦਾ ਜਾਂ ਪਸ਼ੂ ਆ ਜਾਂਦੇ, ਮੀਂਹ ਹਨੇਰੀ ਆ ਜਾਂਦੇ, ਤੇ ਫਿਰ ਉਸ ਕਿਸਾਨ ਤੇ ਵੀ ਇਸੇ ਤਰ੍ਹਾਂ ਕੁਟਾਪਾ ਚੜ੍ਹਦਾ ਸੀ। ਉਹ ਸੀਰੀ ਸੀ ਜਿਹੜੇ ਕਿਸਾਨ ਸਾਰੇ, ਕਿਉਂਕਿ ਜਗੀਰਦਾਰਾਂ ਦੇ ਉਹ ਸੀ। ਤਾਂ ਫਿਰ ਉਹਦੇ ਵਿੱਚ ਵੱਡਾ ਅੰਦੋਲਨ ਚੱਲਿਆ, ਜਿਹਨੂੰ ਅੱਜ ਨਕਸਲਵਾਦੀਆਂ ਨੂੰ ਸਾਡੀ ਭਾਰਤ ਸਰਕਾਰ ਮਾਰਨਾ ਚਾਹੁੰਦੀ ਹੈ ਨਾ, ਖਤਮ ਕਰ ਦਿਆਂਗੇ। ਸਾਡੇ ਗ੍ਰਹਿ ਮੰਤਰੀ ਜੀ ਕਹਿੰਦੇ ਇਹ ਨਕਸਲਵਾਦ ਜਗੀਰਦਾਰੀ ਦੇ ਖਿਲਾਫ ਉੱਠੀ ਹੋਈ ਲਹਿਰ ਆ, ਜਿਹਨੇ ਜ਼ਮੀਨ ਵਾਹੀਕਾਰ ਦੀ ਅੰਦੋਲਨ ਚਲਾਇਆ, ਜਿਹਦੇ ਵਿੱਚੋਂ ਉਹ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਪੁੱਤ ਜਿਹੜੇ ਹੁਣ ਰਿਟਾਇਰ ਹੋਏ ਵੇ ਅਧਿਆਪਕ ਨੇ, ਜਿਨ੍ਹਾਂ ਵਿੱਚੋਂ ਮੈਂ ਨਾਂ ਲਵਾਂ ਸੰਤ ਰਾਮ ਉਦਾਸੀ ਜੀ ਹੁਣਿਆਂ ਦਾ, ਸਰਦਾਰ ਅਜਮੇਰ ਸਿੰਘ ਔਲਖ ਜੀ ਪ੍ਰਸਿੱਧ ਨਾਟਕਕਾਰ, ਹੋਰ ਪੁਰਾਣੇ ਲੇਖਕ ਦੇਖੋ ਜਿਹੜੇ ਜਿਹੜੇ ਕਿ ਨਕਸਲਵਾਦ ਦੇ ਵਿੱਚ ਰਹੇ ਨੇ, ਨਕਸਲਵਾਦੀਆਂ ਦੀ ਜਿਨ੍ਹਾਂ ਨੇ ਸਟੋਰੀਆਂ ਲਿਖੀਆਂ ਨੇ। ਜਸਵੰਤ ਕੰਵਲ ਜੀ ਨੂੰ ਪੜ੍ਹ ਕੇ ਦੇਖੋ, ਉਹਨਾਂ ਦੇ ਨਾਵਲਾਂ ਤੁਹਾਨੂੰ ਪਤਾ ਲੱਗ ਜੂ ਕਿ ਨਕਸਲਵਾਦ ਪੁਰਾਣੇ ਜ਼ਿਮੀਂਦਾਰਾਂ ਦੇ ਮੁੰਡੇ ਜਿਹੜੇ ਸੀ ਕਿੰਨੇ ਉਹ ਜਿਹੜੇ ਬਾਅਦ ਚ ਅਧਿਆਪਕ ਬਣ ਗਏ ਉਹ, ਉਹਨਾਂ ਨੇ ਨਕਸਲਵਾਦ ਦੀ ਲੜਾਈ, ਉਹਨਾਂ ਨੇ ਜ਼ਮੀਨ ਵਾਹੀਕਾਰ ਦੀ ਅੰਦੋਲਨ ਛੇੜਿਆ, ਫਿਰ ਉਹ ਜ਼ਮੀਂਦਾਰ ਮਾਰੇ, ਫਿਰ ਜਿਹੜੇ ਲੋਕ ਵਾਹੁੰਦੇ ਸੀ ਉਹਨਾਂ ਨੂੰ ਜ਼ਮੀਂਦਾਰੀ ਦੇ ਪਟੇ ਮਿਲੇ, ਤਾਂ ਉਹ ਜ਼ਮੀਂਦਾਰੀਆਂ ਟੁੱਟੀਆਂ, ਟੁੱਟ ਕੇ ਕਿਸਾਨਾਂ ਨੂੰ ਮਿਲੇ। ਐਵੇਂ ਜ਼ਿਕਰੂ ਉਸੇ ਤਰਜ਼ ਤੇ ਉੱਤੇ ਹੁਣ ਵੀ ਉਹੀ ਅੰਦੋਲਨ ਚਾਹੀਦਾ। ਫਿਰ ਉੱਨੀ ਸੌ ਬਹੱਤਰ ਦੇ ਵਿੱਚ ਸੀਲਿੰਗ ਐਕਟ ਬਣਿਆ ਕਿ ਸਤਾਰਾਂ ਏਕੜ ਤੋਂ ਵੱਧ ਜਿਹਦੇ ਕੋਲੇ ਜ਼ਮੀਨ ਆ ਉਹ ਵੀ ਵਾਹੀਕਾਰਾਂ ਨੂੰ ਮਿਲਣੀ ਚਾਹੀਦੀ ਹੈ। ਉਹਦੀ ਲੜਾਈ ਵੀ ਅੱਜ ਇੱਕ ਪਾਸੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਹੀ ਮਜ਼ਦੂਰ ਭਰਾ ਲੜ ਰਹੇ ਆ, ਰਕੇਸ਼ ਮਲੌਤ ਜੀ ਹੁਣੇ ਉਹਦੀ ਅਗਵਾਈ ਕਰ ਰਹੇ ਨੇ, ਔਰ ਉਹਨਾਂ ਨੇ ਕਿਹਾ ਕਿ ਅਸੀਂ ਵੀਹ ਹਜ਼ਾਰ ਏਕੜ ਜ਼ਮੀਨ ਲੈ ਲਈ। ਐਸੇ ਤਰ੍ਹਾਂ ਹੁਣ ਟਰੱਕ ਡਰਾਈਵਰਾਂ ਨੂੰ ਪੂਰੇ ਭਾਰਤ ਦੇ ਵਿੱਚ ਅੰਦੋਲਨ ਚਲਾਉਣਾ ਚਾਹੀਦਾ।
ਤੇ ਇਹ ਅੰਦੋਲਨ ਉਸ ਲੈਵਲ ਤੇ ਜਾਵੇ ਕਿ ਹਰ ਕਮਰਸ਼ੀਅਲ ਵਹੀਕਲ ਜਿਹੜਾ ਹੈ ਗੌਰਮੈਂਟ ਸਿਰਫ ਡਰਾਈਵਰ ਤੇ ਕੰਡਕਟਰ ਨੂੰ ਹੀ ਦੇਵੇ, ਉਹ ਕਿਸੇ ਟਰਾਂਸਪੋਰਟਰ ਨੂੰ ਹੋਰ ਉਹਦਾ ਮਾਲਕ ਹੋਣਾ ਹੀ ਨਹੀਂ ਚਾਹੀਦਾ। ਇਹ ਪਾਲਿਸੀ ਲੈ ਕੇ ਆਓ। ਜਿਸ ਟਾਈਮ ਸਾਡੇ ਇਹ ਕਾਨੂੰਨ ਬਣੇ ਨੇ ਨਾ ਲੋਕ ਹਿੱਤਾਂ ਦੇ ਵਿੱਚ, ਸਾਡਾ ਦੇਸ਼ ਲੋਕਤੰਤਰ ਦੇਸ਼ ਹੈ, ਪੂੰਜੀਵਾਦੀਆਂ ਦਾ ਦੇਸ਼ ਨਹੀਂ ਹੈ ਇਹ, ਇਹ ਸਮਾਜਵਾਦੀ ਹੈ। ਇਹ ਆਰਥਿਕ ਸਮਾਨਤਾ ਦਾ ਸਾਡਾ ਸੰਵਿਧਾਨ, ਭਾਰਤੀ ਸੰਵਿਧਾਨ ਇਹ ਹਾਮੀ ਭਰਦਾ। ਇਹਦੇ 'ਚ ਲਿਖਿਆ ਹੋਇਆ ਕਿ ਸਾਡੀਆਂ ਸਰਕਾਰਾਂ ਆਰਥਿਕ ਸਮਾਨਤਾ ਲਿਆਉਣ ਵਾਸਤੇ ਕੰਮ ਕਰਨ। ਪਰ ਸਾਡੇ ਲੋਕ ਜਿਹੜੇ ਸਾਡੇ ਵਰਗੇ ਮਜ਼ਦੂਰਾਂ ਦੇ ਬੱਚੇ ਨੇ, ਉਹ ਇਹ ਆਵਾਜ਼ਾਂ ਨਹੀਂ ਉਠਾਉਂਦੇ। ਛੋਟੇ ਕਿਸਾਨਾਂ ਦੇ ਮੁੰਡੇ ਉਹ ਫਿਲਮਾਂ ਗਾਉਂਦੇ ਦੇ ਵੀ ਦੇਖਦੇ ਫਿਰਦੇ ਰਹਿੰਦੇ ਨੇ, ਸਾਡੇ ਸਿੰਗਰ ਜੱਟ ਐਂ ਕਰ ਦੂ, ਜੱਟ ਬਹੁਤ ਕਰ ਦੂ। ਇੱਥੇ ਸੱਬੇ ਵਰਗੇ ਗੀਤ ਗਾਈ ਜਾਂਦੇ ਆ, ਮੈਂ ਕਰਕੇ ਫਲਾਈ ਆਵਾਂ ਜੇ ਮੈਂ ਬੁਲਾਵਾਂ ਹਾਣ ਦੀਏ। ਤੇ ਪਰ ਸੱਬਾ ਗਾਇਕ ਦੀ ਆਰਥਿਕ ਹਾਲਤ ਕੀ ਹੈ, ਓਰੀਜਨਲ ਹਾਲਤ ਕੀ ਹੈ, ਉਹ ਦੇਖਣ ਵਾਲੀ ਹੈ ਕਿ ਸੱਚੀ ਮੁੱਚੀ ਸੱਬੇ ਦੇ ਘਰ ਦੀ ਹਾਲਾਤ ਦੇਖ ਕੇ, ਸੱਬੇ ਦੇ ਵਿਚਾਰੇ ਦਾ ਰਹਿਣ ਸਹਿਣ ਦੇਖ ਕੇ ਕੀ ਕੋਈ ਸੱਚੀ ਕੁੜੀਆਂ ਫਲਾਈ ਕਰਕੇ ਆਉਣ ਵਾਲੀਆਂ ਗੱਲਾਂ ਹੈਗੀਆਂ ਨੇ? ਉਹ ਭਰਮ ਭੁਲੇਖਾ ਸੀ, ਉਹਦੀ ਆਵਾਜ਼ ਸੋਹਣੀ ਸੀ, ਉਹ ਗੱਲ ਜੱਚ ਗਈ ਨੌਜਵਾਨ ਮੁੰਡਿਆਂ ਨੂੰ, ਸਟੇਜੀ ਕਲਾਕਾਰਾਂ ਨੂੰ, ਐਕਟਰਾਂ ਨੂੰ, ਉਹਨਾਂ ਨੇ ਸੱਬਾ ਸੱਬਾ ਕਰਕੇ ਚੁਕਾ ਦਿੱਤਾ। ਪਰ ਸੱਬੇ ਨੂੰ ਗੀਤ ਇਹਦੇ ਨਾਲ ਨਾਲ ਇਸ ਤਰ੍ਹਾਂ ਦੇ ਵੀ ਗਾਉਣੇ ਚਾਹੀਦੇ ਨੇ, ਇਹਨਾਂ ਦੇ ਦਰਦ ਗਾਉਣੇ ਚਾਹੀਦੇ ਆ, ਜਿਵੇਂ ਸੰਤ ਰਾਮ ਉਦਾਸੀ ਜੀਆਂ ਨੇ ਗਾਏ। ਹੋਰ ਬਹੁਤ ਸਾਰੇ ਕ੍ਰਾਂਤੀਕਾਰੀ ਗੀਤ ਮਜ਼ਦੂਰਾਂ ਦੇ, ਕਿਸਾਨਾਂ ਦੇ ਗਾ ਰਹੇ, ਤਾਂ ਸਾਡੀ ਗੱਲ ਬਣੂਗੀ। ਜਿਹੜੇ ਮੇਰੇ ਵਰਗੇ, ਮੇਰਾ ਅੱਜ ਖੂਨ ਖੌਲਿਆ, ਮੈਂ ਇਹ ਗੱਲ ਤਾਂ ਕਹੀ ਹੈ, ਤਾਂ ਕਹਿ ਰਿਹਾ ਕਿ ਸਾਡੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਆਪਦੇ ਸੰਵਿਧਾਨਕ ਹੱਕ ਦੀ ਮੰਗ ਕਰਨੀ ਚਾਹੀਦੀ ਹੈ। ਇਹਨਾਂ ਟਰੱਕ ਡਰਾਈਵਰਾਂ ਨੂੰ ਮੈਂ ਤਾਂ ਕਹੂੰ ਇਹ ਸ਼ਹੀਦ ਹੋਏ ਆ ਵਿਚਾਰੇ ਇਹ। ਇਹਨਾਂ ਦੀ ਹਰ ਸਾਲ ਇਹਨਾਂ ਦੀਆਂ ਵੱਡੀਆਂ ਤਸਵੀਰਾਂ ਕਰਕੇ ਉੱਥੇ ਲੱਗਣੀਆਂ ਚਾਹੀਦੀਆਂ ਤੇ ਹਰ ਟਰੱਕ ਯੂਨੀਅਨ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਪਹੁੰਚਦੀਆਂ ਹੋਣੀਆਂ ਚਾਹੀਦੀਆਂ ਨੇ। ਹਰ ਥਾਂ ਚੌਂਕਾਂ 'ਚ ਇਹਨਾਂ ਦੀਆਂ ਤਸਵੀਰਾਂ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ, ਸਹਿਣ ਨਹੀਂ ਕੀਤਾ। ਕਈ ਵਾਰੀ ਹੱਦ ਤੋਂ ਵੱਧ ਹੋ ਜਾਂਦਾ, ਸਰੀਰ ਓਨੀ ਜਿਹੜੀ ਹੈ ਸਾਥ ਨਹੀਂ ਦਿੰਦਾ ਹੁੰਦਾ, ਪਰ ਆਤਮਾ ਸਾਥ ਦਿੰਦੀ ਹੁੰਦੀ ਹੈ। ਉਹਨਾਂ ਦੀ ਜ਼ਮੀਰ ਨੇ ਸਾਥ ਦਿੱਤਾ ਤੇ ਉਹਨਾਂ ਦੀ ਜ਼ਮੀਰ ਨੇ ਅੱਜ ਪੰਜਾਬ ਦੇ ਵਿੱਚ ਇਹ ਗੱਲਾਂ ਛੇੜ ਦਿੱਤੀਆਂ। ਸਰਕਾਰ ਦੇ ਵਿੱਚ ਬਹੁਤ ਸਾਰੇ ਨੁਮਾਇੰਦੇ, ਹਰਪਾਲ ਚੀਮਾ ਜੀ, ਥੋੜਾ ਜਿਹਾ ਥੋੜਾ ਜਿਹਾ ਮੈਂ ਕਹੂੰਗਾ, ਮੈਂ ਸ਼ਬਦ ਵਰਤਦਾ ਸੋਹਣਾ ਨਹੀਂ ਲੱਗਦਾ, ਕਿ ਸ਼ਰਮ ਕਰੋ, ਥੋੜੀ ਜਿਹੀ ਮਹਿਸੂਸ ਕਰੋ। ਤੁਸੀਂ ਸੰਵਿਧਾਨਕ ਪਦ ਤੇ ਹੋ, ਬਾਬਾ ਸਾਹਿਬ ਦੇ ਦਿੱਤੇ ਹੋਏ ਪਦ ਤੇ ਹੋ। ਭਗਵੰਤ ਮਾਨ ਜੀਆਂ ਨੇ ਤੁਹਾਨੂੰ ਪਰੋਸ ਕੇ ਨਹੀਂ ਦਿੱਤਾ, ਕੇਜਰੀਵਾਲ ਸਾਹਿਬ ਨੇ ਤੁਹਾਨੂੰ ਇਹ ਪਦ ਇਸ ਕਰਕੇ ਨਹੀਂ ਕਿ ਤੁਸੀਂ ਬਾਹਲੇ ਸਿਆਣੇ ਹੋ, ਤੁਹਾਡੇ ਨਾਲੋਂ ਬਾਹਲੇ ਵੱਡੇ ਵੱਡੇ ਹੋਰ ਬੈਠੇ ਨੇ। ਤੁਸੀਂ ਜਿਹੜੇ ਸਾਡੇ ਕਮ ਸੇ ਕਮ ਰਿਜ਼ਰਵ ਕੈਟਾਗਰੀਆਂ ਦੇ ਐਮਐਲਏ ਹੋ, ਇਸ ਸਰਕਾਰ ਦੇ ਵਿੱਚ ਹੀ ਵੱਡੀ ਪੱਧਰ ਤੇ ਉੱਤੇ ਮੇਰਾ ਖਿਆਲ ਬਾਨਵੇਂ ਚੁਰਾਨਵੇਂ ਐਮਐਲਏ ਦੇ ਵਿੱਚੋਂ ਨਾਂ ਵਾਲੇ ਅੱਧੇ ਐਮਐਲਏ ਜਿਹੜੇ ਉਹ ਨਾਰਮਲ ਪਰਿਵਾਰਾਂ ਦੇ ਆ। ਯਾਰ ਉਹ ਥੋੜਾ ਮੋਟਾ ਤਾਂ ਸੋਚੋ ਤੁਸੀਂ, ਤੁਸੀਂ ਸਾਡੇ ਰਿਸਪੈਕਟਡ ਹੋ, ਤੁਹਾਡੇ ਲਈ ਇਹ ਸ਼ਬਦ ਵਰਤਣੇ ਚੰਗੇ ਨਹੀਂ ਲੱਗਦੇ, ਪਰ ਫਿਰ ਵੀ ਤੁਹਾਨੂੰ ਥੋੜ੍ਹਾ ਜਿਹਾ ਤਾਂ ਸਰਕਾਰ ਤੇ ਪ੍ਰੈਸ਼ਰ ਪਾਉਣਾ ਹੀ ਚਾਹੀਦਾ। ਅਜਿਹਾ ਕਾਨੂੰਨ ਲੈ ਕੇ ਆਓ ਵਿਧਾਨ ਸਭਾ ਦੇ ਵਿੱਚ ਕਿ ਅੱਗੇ ਤੋਂ ਸਾਰੀਆਂ ਟਰਾਂਸਪੋਰਟਾਂ, ਸਾਰੀਆਂ ਕਾਨੂੰਨ ਟਰੱਕ ਬਣਾਉਣ ਵਾਲੀਆਂ ਕੰਪਨੀਆਂ ਸਿਰਫ ਟਰੱਕ ਜਦੋਂ ਰਿਲੀਜ਼ ਕਰਨ ਤਾਂ ਉਹ ਡਰਾਈਵਰ ਤੇ ਕੰਡਕਟਰ ਦੇ ਨਾਂ ਤੇ ਹੋਵੇ, ਤੇ ਬੈਂਕਾਂ ਉਹਨਾਂ ਟਰੱਕ ਡਰਾਈਵਰਾਂ ਨੂੰ ਤੇ ਕੰਡਕਟਰਾਂ ਨੂੰ ਹੀ ਗੱਡੀਆਂ ਦੇਣ, ਨਾ ਕਿ ਕਿਸੇ ਮਾਲਕ ਨੂੰ ਹੋਰ। ਇੱਥੇ ਬਹੁਤ ਸਾਰੇ ਅਧਿਆਪਕ ਟਰੱਕ ਮਾਲਕ ਬਣੇ ਬੈਠੇ, ਉਹ ਆਪਦੇ ਰਿਸ਼ਤੇਦਾਰਾਂ ਦੇ ਨਾਂ ਤੇ, ਭੈਣ ਭਰਾਵਾਂ ਦੇ ਨਾਂ ਤੇ ਟਰੱਕ ਲੈ ਕੇ ਉਹ ਚਲਾਈ ਜਾਂਦੇ ਤੇ ਇਹਨਾਂ ਦੇ ਘਰੇ ਪਾਲੀ ਜਾਂਦੇ। ਸਭ ਤੋਂ ਵੱਡੇ ਟਰਾਂਸਪੋਰਟਰ ਇੱਥੇ ਬੈਠੇ ਨੇ, ਪੰਜ ਪੰਜ ਸੌ ਸੱਤ ਸੱਤ ਸੌ ਬੱਸਾਂ ਦੇ ਮਾਲਕ। ਬਾਦਲ ਪਰਿਵਾਰ ਨੇ ਸਭ ਤੋਂ ਵੱਧ ਇਹ ਰੀਤੋ ਰਿੱਧੂ, ਪਹਿਲਾਂ ਪਿੱਛੇ ਕਾਂਗਰਸ ਦਾ ਹੈਨਰੀ ਪਰਿਵਾਰ ਸੀ, ਹੋਰ ਬੜੇ ਵੱਡੇ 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 ਲਿਬੜੇ ਬੈਠੇ ਸੀ। ਉਹ ਜਿਹੜੇ ਡਰਾਈਵਰ ਖੁਦ ਗੱਡੀਆਂ ਚਲਾ ਸਕਦੇ ਆ, ਤੇ ਜੇ ਸਰਕਾਰ ਉਹਨੂੰ ਸਿੱਧੀਆਂ ਗੱਡੀਆਂ ਦੇ ਦੇ ਤਾਂ ਫਿਰ ਕਿਉਂ ਨਹੀਂ ਚਲਾਉਣਗੇ? ਤਾਂ ਉਹ ਵਧੀਆ ਚਲਾਉਣਗੇ, ਕਿਸੇ ਦੇ ਅੰਡਰ ਕਿਉਂ ਚਲਾਉਣ? ਇਸ ਕਰਕੇ ਲੋਕਾਂ ਨੂੰ ਹੁਣ ਅੱਜ ਨੌਜਵਾਨਾਂ ਨੂੰ, ਜਿਹੜੇ ਗਰੀਬਾਂ ਦੇ ਧੀ ਪੁੱਤ ਨੇ ਜਾਂ ਡਰਾਈਵਰਾਂ ਦੇ ਧੀ ਪੁੱਤ ਨੇ, ਉਹਨਾਂ ਤੱਕ ਮੇਰੀ ਇਹ ਵੀਡੀਓ ਲਾਜ਼ਮੀ ਜਾਣੀ ਚਾਹੀਦੀ ਹੈ। ਪਾਤੜਾਂ ਕੋਸ਼ਿਸ਼ ਕਰਾਂਗੇ, ਟਾਈਮ ਲੱਗਿਆ ਜਾਵਾਂਗੇ, ਉਹਨਾਂ ਪਰਿਵਾਰਾਂ ਤੱਕ ਵੀ ਜਾਣ ਦੀ ਕੋਸ਼ਿਸ਼ ਕਰਾਂਗੇ। ਪਰ ਮੈਂ ਹਰ ਇੱਕ ਡਰਾਈਵਰ ਨੂੰ, ਵੀਰ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ। ਆਓ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਟਰੱਕ ਡਰਾਈਵਰਾਂ ਦੇ ਦਰਦਾਂ ਨੂੰ ਸਾਂਭਦੇ ਹੋਏ, ਸਮਝਦੇ ਹੋਏ ਆਪਦੀ ਬਲੀਦਾਨ ਦਿੱਤਾ, ਇੱਕ ਜੰਗ ਛੇੜੀ ਕਿ ਟਰਾਂਸਪੋਰਟਰਾਂ ਦੇ ਜ਼ੁਲਮ ਹੁਣ ਸਹਿਣੇ ਨਹੀਂ, ਗੁੰਡਾਗਰਦੀਆਂ ਨਹੀਂ ਚੱਲਣਗੀਆਂ। ਹੁਣ ਜਿਹੜਾ ਬੰਦਾ ਮਾਲਕ ਹੋਊਗਾ ਉਸੇ ਨੂੰ, ਵੈਸੇ ਕਾਨੂੰਨ ਇਹ ਚੱਲਦਾ ਆ ਰਿਹਾ ਸੀਗਾ ਕਿ ਜਿਹੜਾ ਗੱਡੀ ਆ ਉਹ ਹੈਵੀ ਲਾਇਸੈਂਸ ਤੇ ਮਿਲਦੀ ਹੈ ਜਿਹੜੀ, ਪਰ ਪਤਾ ਨਹੀਂ ਕਿਵੇਂ ਫਿਰ ਵੀ ਮਾਲਕ ਬੜੇ ਵੱਡੇ ਵੱਡੇ ਨੇ, ਟਰਾਂਸਪੋਰਟਾਂ ਵੱਡੀਆਂ ਵੱਡੀਆਂ ਨੇ, ਇਹ ਖਤਮ ਹੋਣੀਆਂ ਚਾਹੀਦੀਆਂ। ਜਿਵੇਂ ਜਗੀਰਦਾਰੀ ਖਤਮ ਹੋਈ ਆ, ਵੱਡੀ ਖੇਤੀ ਖਤਮ ਹੋਈ ਆ, ਐਵੇਂ ਜਿਕਰੂ ਵੱਡੀ ਟਰਾਂਸਪੋਰਟ ਵੀ, ਟਰਾਂਸਪੋਰਟਰ ਜਿਹੜੀ ਹੈ ਕਮਰਸ਼ੀਅਲ ਵਹੀਕਲ ਹੈ, ਇਹ ਸਿਰਫ ਮਾਲਕ ਜਿਹੜਾ ਡਰਾਈਵਰ ਆ ਉਸੇ ਦੀ ਹੋਣੀ ਚਾਹੀਦੀ ਹੈ, ਦੂਸਰੇ ਦੇ ਨਹੀਂ ਹੋਣੀ ਚਾਹੀਦੇ। ਇਹ ਉਦੋਂ ਜ਼ੁਲਮ ਹੋਣੋਂ ਹਟਣਗੇ। ਪਿਛਲੇ ਦਿਨੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਮੈਥੋਂ ਮੇਰੇ ਕੋਲ ਇੱਕ ਕੋਈ ਕੰਬਾਈਨਾਂ ਨੇ ਕਿਸੇ ਬੰਦੇ ਕੋਲ, ਵੱਡੀਆਂ ਕੰਬਾਈਨਾਂ ਨੇ, ਮੇਰੇ ਇੱਕ ਦੋਸਤ ਨੇ ਉੱਥੋਂ ਦੇ ਮੈਨੂੰ ਫੋਨ ਕੀਤਾ ਕਿ ਉਹ ਆਪਦੇ ਡਰਾਈਵਰਾਂ ਨੂੰ, ਕੰਡਕਟਰਾਂ ਨੂੰ ਬਹੁਤ ਜ਼ਿਆਦਾ ਤਸ਼ੱਦਦ ਕਰਦੇ ਨੇ। ਉਹਨਾਂ ਨੇ ਕਈ ਡਰਾਈਵਰ ਕੰਮਾਂ ਤੋਂ ਜਿਹੜੇ ਹੈ ਉਮਰ ਭਰ ਲਈ ਆਰੀ ਕਰਕੇ ਬਿਠਾ ਤੇ ਕੁੱਟ ਕੇ, ਜੇ ਉਹਨਾਂ ਤੋਂ ਕੋਈ ਮਾੜੀ ਮੋਟੀ ਗਲਤੀ ਹੋ ਜਾਂਦੀ ਹੈ ਉਹ ਆਪਦੇ ਕੰਬਾਈਨ ਯਾਰਡ ਦੇ ਵਿੱਚ ਲਿਜਾਂਦੇ ਤੇ ਉੱਥੇ ਹੋਰ ਗੁੰਡੇ ਰੱਖੇ ਹੋਏ ਤਾਂ ਰਲ ਕੇ ਉਹਨਾਂ ਨੂੰ ਕੁੱਟਦੇ ਨੇ। ਤਾਂ ਉਹਨਾਂ ਨੇ ਕਈ ਮੁੰਡੇ ਜਿਹੜੇ ਮਰਨ ਲਈ ਮਜਬੂਰ ਕਰਤੇ ਜਾਂ ਉਹ ਅਧਮਰੇ ਕਰ ਕਰਕੇ ਮੰਜਿਆਂ ਤੇ ਬਿਠਾਏ ਪਏ। ਸੋ ਇਸ ਤਰ੍ਹਾਂ ਬਹੁਤ ਜ਼ਿਆਦਾ ਡਰਾਈਵਰਾਂ ਨਾਲ ਹੁੰਦੀ ਹੈ। ਸੋ ਸਾਥੀਓ, ਉਹਨਾਂ ਸਾਥੀਆਂ ਨੂੰ ਮੈਂ ਸਭ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਉਹਨਾਂ ਨੇ ਸਾਥ ਦਿੱਤਾ, ਕਿਸਾਨ ਯੂਨੀਅਨਾਂ ਨੇ ਸਾਥ ਦੇ ਰਹੀਆਂ ਨੇ, ਤੇ ਬਾਕੀ ਪੰਜਾਬ ਦੇ ਕੀ ਪੂਰੇ ਭਾਰਤ ਦੇ ਡਰਾਈਵਰਾਂ ਨੂੰ ਬੇਨਤੀ ਕਰੂੰਗਾ ਕਿ ਆਓ ਇਸ ਅੰਦੋਲਨ ਨੂੰ ਅੱਗੇ ਵਧਾਈਏ, ਉਹਨਾਂ ਵੀਰਾਂ ਦੀ, ਡਰਾਈਵਰ ਵੀਰਾਂ ਦੀ ਕੁਰਬਾਨੀ ਵਿਅਰਥ ਨਾ ਜਾਵੇ। ਅਗਲੇ ਮੁੱਦਿਆਂ ਤੇ ਫਿਰ ਗੱਲ ਕਰਾਂਗੇ। ਬਹੁਤ ਸਾਰੇ ਕੰਮ ਸੁਧਾਰਨ ਦੀ ਲੋੜ ਆ, ਮੰਗ ਕਰਨ ਦੀ ਲੋੜ ਆ। ਹੱਕ ਮੰਗਿਆਂ ਨਹੀਂ ਮਿਲਦੇ, ਹੱਕ ਤਾਂ ਲੈਣੇ ਪੈਂਦੇ ਨੇ। ਇਹ ਸਾਡੇ ਗੁਰੂ ਸਾਹਿਬ ਦਾ ਦਿੱਤਾ ਹੋਇਆ ਸਿਧਾਂਤ ਹੈ। ਸਾਡਾ ਸੰਵਿਧਾਨ ਸਰਵ ਸ਼੍ਰੇਸ਼ਟ ਜਿਹੜੀ ਸਾਡੇ ਦੇਸ਼ ਦੀ ਕਿਤਾਬ ਆ, ਜਿਹਦੇ ਅੱਗੇ ਹਰ ਜਿਹੜਾ ਧਾਰਮਿਕ ਗ੍ਰੰਥ ਹਰ ਵੱਡੀ ਸੱਤਾ, ਹਰ ਵੱਡੀ ਤਾਕਤ ਜਿਸ ਦੇ ਅੰਡਰ ਆ ਜਾਂਦੀ ਹੈ, ਤੇ ਸਾਰੇ ਦੇਸ਼ ਦੇ ਵਿੱਚ ਇੱਥੇ ਬਹੁਤ ਸਾਰੇ ਜਿਹੜੇ ਸਾਡੇ ਅਜਿਹੇ ਲੋਕ ਨੇ ਜਿਹੜੇ ਥੱਲਿਓਂ ਉੱਠ ਕੇ ਉੱਪਰ ਅਹੁਦਿਆਂ ਤੇ ਬੈਠੇ ਨੇ, ਜੱਜ ਸਾਹਿਬਾਨਾਂ ਦੀਆਂ ਕੁਰਸੀਆਂ ਤੇ ਬੈਠੇ ਨੇ, ਪੁਲਿਸ ਮੁਲਾਜ਼ਮ ਬਣੇ ਬੈਠੇ ਨੇ, ਹੋਰ ਨਿਆਂਇਕ ਪੋਸਟਾਂ ਤੇ ਬੈਠੇ ਨੇ, ਵੱਖ-ਵੱਖ ਅਹੁਦਿਆਂ ਤੇ। ਆਓ ਉਹ ਸਾਥ ਦਈਏ, ਅੱਜ ਨਵੇਂ ਸਿਰੇ ਤੋਂ ਭਾਰਤ ਦੀ ਸਿਰਜਣਾ ਕਰੀਏ, ਸਾਡੇ ਗੁਰੂ ਸਾਹਿਬਾਂ ਦੇ ਬੋਲਾਂ ਨੂੰ ਪੂਰਾ ਕਰੀਏ, ਇਨ ਗਰੀਬ ਸਿੱਖਨ ਕੋ ਪਾਤਸ਼ਾਹੀ ਤਾਈਂ ਮਿਲੀ। ਸੋ ਜੇਕਰ ਸਾਥੀਓ ਸਾਡੇ ਵਿਚਾਰ ਚੰਗੇ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਵੀਰਾਂ ਨੂੰ ਇਨਸਾਫ ਮਿਲ ਸਕੇ ਤੇ ਜ਼ਾਲਮਾਂ ਨੂੰ ਸਖਤ ਤੋਂ ਸਖਤ ਸਜ਼ਾ। ਜੈ ਭੀਮ, ਜੈ ਭਾਰਤ। Thank you.